ਇਹ ਇੱਕ ਐਕਸੀਡੈਂਟ ਹੋਇਆ ਸੀਗਾ ਆਪਣੇ Y P S ਏਰੀਏ ਦੇ ਵਿੱਚ, ਜਿਹਦੇ ਵਿੱਚ ਤਿੰਨ ਮੈਡੀਕਲ ਸਟੂਡੈਂਟਸ ਆਪਣੀ ਐਕਟਿਵਾ 'ਤੇ ਜਾ ਰਹੀਆਂ ਸੀ, ਜਿਹਦੇ ਵਿੱਚੋਂ ਇੱਕ ਲੜਕੀ ਦੀ ਜਿਹੜੀ ਹੈ ਡੈਥ ਹੋ ਗਈ ਸੀਗੀ। ਇਹ ਥਰਡ ਈਅਰ ਦੀਆਂ ਸਟੂਡੈਂਟ ਨੇ ਅਤੇ ਜਿਹਦੇ ਵਿੱਚ ਇੱਕ ਲੜਕੀ ਡਾਕਟਰ ਮੀਨਾਕਸ਼ੀ ਦੀ ਡੈਥ ਹੋਈ ਹੈ, ਪਾਤੜਾਂ ਨੂੰ ਬਿਲੋਂਗ ਕਰਦੇ ਸੀ ਉਹ। ਅਤੇ ਇਹਦੇ ਰਿਗਾਰਡਿੰਗ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਸੀ, ਜਿਹਦੇ ਵਿੱਚ ਸਾਨੂੰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਇਹ ਇੱਕ ਥਾਰ ਰੌਕਸ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਸੀ, ਜਿਹੜੀ ਗੱਡੀ ਨੂੰ ਸਰਚ ਆਊਟ ਕਰਨ ਤੋਂ ਬਾਅਦ ਹੁਣ ਜਿਹੜਾ ਦੋਸ਼ੀ ਹੈ ਉਹਨੂੰ ਅਸੀਂ ਪੁਲਿਸ ਜ਼ਾਬਤਾ ਦੇ ਮੁਤਾਬਕ ਅਰੈਸਟ ਕਰ ਲਿਆ। ਉਹ ਲੜਕੀ ਡਰਾਈਵ ਕਰ ਰਹੀ ਸੀ, ਲੋਕਲ ਪਟਿਆਲਾ ਨੂੰ ਹੀ ਬਿਲੋਂਗ ਕਰਦੇ ਨੇ। ਹਾਂਜੀ, ਦੋ ਜਾਣੇ ਸੀਗੇ, ਇੱਕ ਉਹਦਾ ਬ੍ਰਦਰ ਖੁਦ ਵੀ ਆ ਰਿਹਾ ਸੀਗਾ, ਥੋੜ੍ਹੀ ਦੂਰੀ 'ਤੇ ਸੀ, ਇੱਕ ਉਹ ਨੇ, ਇੱਕ ਹੋਰ ਹੈਗੇ ਨੇ ਡਾਕਟਰ ਸਾਹਿਬ। ਇਹ ਵੱਖ-ਵੱਖ ਐਕਸੀਡੈਂਟ ਦੀਆਂ ਧਾਰਾਵਾਂ 'ਤੇ ਹੋਰ ਧਾਰਾਵਾਂ ਹੈਗੀਆਂ ਜਿਨ੍ਹਾਂ ਦੇ ਅਧੀਨ ਕੇਸ ਦਰਜ ਕੀਤਾ ਗਿਆ। ਪਰਿਵਾਰਕ ਮੈਂਬਰਾਂ ਨੂੰ ਅਸੀਂ ਦੱਸ ਦਿੱਤਾ ਕਿ ਤਫਤੀਸ਼ ਚੱਲ ਰਹੀ ਹੈ, ਬਾਕੀ ਉਹਨਾਂ ਨੂੰ ਪੂਰਾ ਇਨਸਾਫ ਮਿਲੇ। ਇਹ ਸਵਾਲ ਦੇ ਵਿੱਚ ਮੈਂ ਤੁਹਾਨੂੰ ਕਲੀਅਰ ਇੱਕ ਚੀਜ਼ ਇੱਥੇ ਦੱਸਣਾ ਚਾਹੁੰਦੀ ਹਾਂ ਕਿ ਆਪਣਾ ਜਿਹੜਾ ਸਿਸਟਮ ਇਸ ਟਾਈਮ ਚੱਲ ਰਿਹਾ ਮੌਜੂਦਾ, ਇਹਦੇ ਵਿੱਚ ਪਬਲਿਕ ਇੰਨੀ ਕੁ ਭੜਕ ਜਾਂਦੀ ਹੈ ਮੌਕੇ 'ਤੇ, ਜੇ ਹੁਣ ਐਕਸੀਡੈਂਟ ਕਰਨ ਵਾਲਾ ਜੇ ਤਾਂ ਉਹ ਰੁਕਦਾ ਤਾਂ ਉਹਦੀ ਪਿਟਾਈ ਹੁੰਦੀ ਹੈ, ਠੀਕ ਹੈ। ਕੋਆਪਰੇਟ ਕੋਈ ਅੰਡਰਸਟੈਂਡਿੰਗ ਨਾਮ ਦੀ ਕੋਈ ਚੀਜ਼ ਹੈ ਨਹੀਂ ਸੜਕਾਂ 'ਤੇ, ਵਾਇਲੇਸ਼ਨ ਹੁੰਦੀ ਹੈ। ਜੇ ਉਹ ਜਾਂਦਾ ਤਾਂ ਮਤਲਬ ਉਹ ਤਾਂ ਚਲੋ ਅਸੀਂ ਰਾਊਂਡ ਅਪ ਕਰ ਹੀ ਲੈਂਦੇ ਹਾਂ। ਇਹ ਗੱਲ ਹਾਲੇ ਕੋਈ ਕਲੀਅਰ ਨਹੀਂ ਹੋਈ ਹੈਗੀ ਜੀ, ਨਾ ਇਹਦੇ ਬਾਰੇ ਸਾਡੇ ਕੋਲ ਕੋਈ ਇੱਦਾਂ ਦੀ ਗੱਲ ਆਈ ਹੈ ਜੀ। ਨਹੀਂ, ਐਜ਼ ਸੱਚ ਕੁਛ ਇੱਦਾਂ ਦੀ ਹੈ ਨਹੀਂ ਗੀ, ਬਟ ਜਿਹੜੇ ਹੁਣ ਸਟੂਡੈਂਟਸ ਹੈ ਇਹਨਾਂ ਦੇ ਪ੍ਰੈਕਟੀਕਲਸ ਦੇਰ ਰਾਤ ਤੱਕ ਚੱਲਦੇ ਨੇ, ਕਿਉਂਕਿ ਇਹਨਾਂ ਦੀ ਜਿਹੜੀ ਮੈਡੀਕਲ ਪੜ੍ਹਾਈ ਚੱਲ ਰਹੀ ਆ ਉਹਦੇ ਵਿੱਚ ਜੋ ਇਹਨਾਂ ਦੀ ਪ੍ਰੈਕਟੀਕਲਸ ਹੁੰਦੇ ਨੇ, ਵਾਈਵਾ ਹੁੰਦਾ, ਉਹ ਕਾਫੀ ਲੇਟ ਨਾਈਟਸ ਤੱਕ ਚੱਲਦਾ। ਇਹਦੇ ਵਿੱਚ ਮੈਂ ਇੱਥੇ ਰਿਕੁਐਸਟ ਕਰਨਾ ਚਾਹੂੰਗੀ ਮੈਡੀਕਲ ਕਾਲਜ ਦੇ ਜਿਹੜੇ ਪ੍ਰਬੰਧਕ ਕਮੇਟੀ ਨੂੰ ਵੀ ਕਿ ਇਹਦੇ ਰਿਗਾਰਡਿੰਗ ਬੱਚਿਆਂ ਨੂੰ ਵੀ ਉੱਥੇ ਰਹਿਣ ਦਾ ਪ੍ਰਬੰਧ ਕੀਤਾ ਜਾਵੇ ਮੌਕੇ ਦਾ, ਜਿਹੜੀਆਂ ਲੇਟ ਨਾਈਟਸ ਇਹਨਾਂ ਦੀ ਖਤਮ ਹੁੰਦੀਆਂ ਨੇ ਡਿਊਟੀਜ਼। ਥਾਰ ਗੱਡੀ ਦੇ ਵਿੱਚ ਦੋ ਬੰਦੇ ਸੀਗੇ, ਨਹੀਂ ਦੂਸਰੇ ਜੈਂਟ ਸੀਗੇ ਜੀ। ਅਸਲ ਦੇ ਵਿੱਚ ਐਕਸੀਡੈਂਟ ਹੈ ਜੀ, ਇਹ ਐਕਸੀਡੈਂਟ ਤਾਂ ਸਡਨ ਹੋ ਜਾਂਦਾ, ਕੋਈ ਵੀ ਇੰਟੈਂਸ਼ਨਲੀ ਤਾਂ ਹੁੰਦਾ ਨਹੀਂ ਹੈ। ਐਕਸੀਡੈਂਟ ਇਹ ਕੇਸ ਹੈਗਾ, ਤੇਜ਼ ਰਫ਼ਤਾਰ ਦੇ ਨਾਲ ਵਹੀਕਲ ਆ ਰਹੇ ਸੀ, ਆਪਸ ਦੇ ਵਿੱਚ ਉਹ ਅਚਨਚੇਤ ਟੱਕਰ ਗਏ, ਟੱਕਰ ਹੋ ਗਈ, ਉਹਦੇ ਨਾਲ ਐਕਸੀਡੈਂਟ ਹੋ ਗਿਆ। ਇਹਦੇ ਵਿੱਚ ਇੱਕ ਸਿੰਗਲ ਲੜਕੀ ਦੀ ਜਿਹੜੀ ਡਰਾਈਵਰ ਹੈ ਉਹਦੀ ਹੀ ਗ੍ਰਿਫਤਾਰੀ ਹੋਈ। ਇਹਦੇ ਵਿੱਚ ਬੀ ਐਨ ਐਸ ਦੇ ਅੰਡਰ ਪਰਚਾ ਦਿੱਤਾ, ਵੱਖ-ਵੱਖ ਧਾਰਾਵਾਂ ਲੱਗੀਆਂ ਹੋਈਆਂ ਨੇ ਜੀ ਐਕਸੀਡੈਂਟ। ਇਹਦੇ ਵਿੱਚ ਕੀ ਹੈ ਕਿ ਆਪਾਂ ਜਿਹੜੇ ਰੋਡ ਸੇਫਟੀ ਰੂਲਸ ਨੇ ਉਹਨਾਂ ਨੂੰ ਫੋਲੋ ਕਰੋ ਅਤੇ ਆਪਣੀ ਅਵੇਅਰਨੈਸ ਹੀ ਇੱਕ ਆਪਣੀ ਸੇਫਟੀ ਹੈ, ਆਪਣੀ ਅਵੇਅਰਨੈਸ ਦੇ ਨਾਲ ਡਰਾਈਵਿੰਗ ਕਰੋ। ਰਾਤ ਟਾਈਮ ਤਾਂ ਆਪਾਂ ਨੂੰ ਅਵੇਅਰ, ਅੱਜ ਕੱਲ੍ਹ ਧੁੰਦ ਦਾ ਟਾਈਮ ਹੈ, ਜ਼ਿਆਦਾ ਅਵੇਅਰ ਹੋ ਕੇ ਡਰਾਈਵ ਕਰਨ ਦੀ ਲੋੜ ਹੈ। ਅਤੇ ਬੱਚਿਆਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦੀ ਹਾਂ, ਜਿਹੜੀ ਯੰਗ ਯੂਥ ਹੈ ਉਹ ਰੈਸ਼ ਡਰਾਈਵਿੰਗ ਇੱਕ ਫੈਸ਼ਨ ਬਣਾ ਲਿਆ ਬੱਚਿਆਂ ਨੇ। ਉਹ ਕਾਈਂਡਲੀ ਪੇਰੈਂਟਸ ਵੀ ਇਸ ਚੀਜ਼ ਨੂੰ ਬੱਚਿਆਂ ਨੂੰ, ਮਤਲਬ ਪੇਰੈਂਟਸ ਦਾ ਵੀ ਇਹਦੇ ਵਿੱਚ ਡਿਊਟੀ ਬਣਦੀ ਹੈ ਕਿ ਬੱਚਿਆਂ ਨੂੰ ਕੋਈ ਵੀ ਵਹੀਕਲ ਜਦੋਂ ਆਪਾਂ ਲੈ ਕੇ ਦਿੰਦੇ ਹਾਂ, ਚਾਹੇ ਟੂ ਵੀਲਰ ਹੈ ਚਾਹੇ ਫੋਰ ਵੀਲਰ ਹੈ, ਉਹ ਆਪਣੇ ਬੱਚਿਆਂ ਨੂੰ ਗਾਈਡਲਾਈਨਸ ਦੇਣ ਕਿ ਜਿਹੜੀ ਹੈ ਡਰਾਈਵਿੰਗ ਅਵੇਅਰ ਹੋ ਕੇ ਅਤੇ ਸਲੋ ਡਰਾਈਵ।
ਹੁੰਦੀ ਹੈ, ਇਹਦਾ ਕੀ ਕਾਰਨ ਹੈ?
ਇਹ ਇਹ ਐਜ਼ ਸੱਚ ਇਹ ਰਿਊਮਰਸ ਨੇ ਜੀ। ਸਾਡੀ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਉਸੀ ਦਿਨ ਤੋਂ ਚੱਲ ਰਹੀ ਹੈ। ਜੋ ਵੀ ਇਹ ਗੱਲਾਂ ਨੇ, ਇਹ ਬਨਾਵਟੀ ਗੱਲਾਂ ਨੇ, ਐਜ਼ ਸੱਚ ਕੁਛ ਨਹੀਂ ਹੈ। ਅਸੀਂ ਪ੍ਰੋਪਰ ਇਨ ਟਾਈਮ ਆਪਣੀ ਇਨਵੈਸਟੀਗੇਸ਼ਨ ਕੀਤੀ। ਹੀ ਅਸੀਂ ਮੈਸੇਜ ਦੇ ਰਹੇ ਹਾਂ ਕਿ ਜਿਹੜੇ ਵੀ ਵਹੀਕਲਸ ਬੱਚਿਆਂ ਨੂੰ ਉਹਨਾਂ ਦੀ ਫੈਸਿਲਿਟੀ ਦੇ ਲਈ ਪ੍ਰੋਵਾਈਡ ਕਰਾਏ ਜਾ ਰਹੇ ਨੇ ਪੇਰੈਂਟਸ ਤੋਂ, ਉਹ ਵਹੀਕਲਸ ਦੇਣਾ ਵੀ ਚਲੋ ਇੱਕ ਨੈਸੈਸਿਟੀ ਹੈ, ਬਟ ਇਹ ਓਨਲੀ ਸਿਰਫ ਟਰੈਫਿਕ ਪੁਲਿਸ ਜਾਂ ਹੋਰ ਪੁਲਿਸ ਦੀ ਡਿਊਟੀ ਨਹੀਂ ਹੈ ਕਿ ਮਤਲਬ ਟਰੈਫਿਕਿੰਗ ਨੂੰ ਕੰਟਰੋਲ ਕਰਨਾ।
ਲੇਡੀਜ਼
ਇਹ ਪੇਰੈਂਟਸ ਦੀ ਵੀ ਡਿਊਟੀ ਬਣਦੀ ਹੈ ਕਿ ਆਪਣੇ ਬੱਚਿਆਂ ਨੂੰ ਉਹ ਪ੍ਰੋਪਰ ਗਾਈਡਲਾਈਨਸ ਦੇਣ ਕਿ ਜਿਹੜੀ ਹੈ ਡਰਾਈਵਿੰਗ ਹੈ ਉਹ ਰਫ ਨਾ ਕੀਤੀ ਜਾਵੇ। ਬਾਕੀ ਤਾਂ ਦੇਖੋ ਆਪਾਂ ਸਾਰੇ ਇੱਕ ਇਹ ਐਜੂਕੇਸ਼ਨ ਦਾ ਵੀ ਇੱਕ ਹਿੱਸਾ ਹੈ ਇਹ ਸੇਫ ਡਰਾਈਵਿੰਗ, ਤਾਂ ਬੱਚਿਆਂ ਨੂੰ ਦੱਸੋ ਕਿ ਥ੍ਰੀ ਵੀਲਰ ਮਤਲਬ ਤਿੰਨ ਸਵਾਰੀਆਂ ਬੱਚੇ ਰੈਸ਼ ਡਰਾਈਵਿੰਗਸ ਕਰਦੇ ਨੇ, ਇਹ ਚੀਜ਼ਾਂ ਡਿਸਿਪਲਿਨ ਦਾ ਪਾਰਟ।
ਜੀ।